ਹਾਂਜੀ ਜਥੇਦਾਰ ਜੀ, ਕਾਹਦੇ ਸੰਬੰਧ ਵਿੱਚ ਮੀਟਿੰਗ ਆ, ਪੁਤਲਾ ਸਾੜਿਆ ਜਿਹੜਾ ਅੱਜ?
ਅੱਜ ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ, ਜੋ ਕਿ ਸਾਡੇ ਨਾਲ ਇਹ ਸਰਕਾਰਾਂ, ਮੋਦੀ ਸਰਕਾਰ, ਸੈਂਟਰ ਦੀ ਸਰਕਾਰ, ਕੇਂਦਰ ਸਰਕਾਰ ਅਤੇ ਪੰਜਾਬ ਦੀ ਸਰਕਾਰ, ਆਹ ਜਿਹੜਾ ਮੁਸਲਮਾਨ ਸਾਨੂੰ ਵੱਜਾ ਭਗਵੰਤ ਮਾਨ ਮੁੱਖ ਮੰਤਰੀ, ਇਹਨਾਂ ਨੇ ਸਾਡੇ ਨਾਲ ਅੱਤ ਕੀਤੀ ਆ, ਕਿਉਂਕਿ ਕਿਸਾਨਾਂ ਦਾ, ਇਹਨਾਂ ਨੇ ਮਜ਼ਦੂਰਾਂ ਦਾ ਬੇੜਾ ਹੀ ਗਰਕ ਕਰਤਾ, ਕਿਉਂਕਿ ਜਿਸ ਤਰ੍ਹਾਂ ਇਸ ਝੋਨੇ ਦੇ ਵਿੱਚ ਸਾਡੀਆਂ ਘੀਸੀਆਂ ਕਰਾਈਆਂ ਜੱਟਾਂ ਦੀਆਂ, ਕਿਸਾਨਾਂ ਦੀਆਂ ਅਤੇ ਮਜ਼ਦੂਰਾਂ ਦੀਆਂ, ਕਿਉਂਕਿ ਪਹਿਲਾਂ ਆਖਿਆ ਕਿ ਸੁੱਕਾ ਝੋਨਾ ਲਿਆਓ। ਜੇ ਅਸੀਂ ਸੁੱਕਾ ਝੋਨਾ 13 ਮੋਚਰ ਵਾਲਾ, 14 ਮੋਚਰ ਵਾਲਾ ਲਿਆਂਦਾ ਤੇ ਉਹਨੂੰ ਵੀ ਕੱਟ ਇਹਨਾਂ 150-150 ਰੁਪਈਆ ਕੁਇੰਟਲ ਨੂੰ ਲਾਇਆ ਵਾ। ਇੱਕ ਬੰਨੇ ਸਾਡਾ ਝੋਨਾ 4-4 ਕੁਇੰਟਲ ਘਟ ਗਿਆ, ਇੱਕ ਬੰਨੇ ਇਹਨਾਂ 150-150 ਰੁਪਈਆ ਕੱਟ ਲਾਇਆ ਵਾ। ਤੇ ਜ਼ਿਮੀਂਦਾਰ ਕਿਸਾਨ ਜਿਹੜਾ ਅੱਗੇ ਮਰਿਆ ਪਿਆ ਏ। ਬਾਕੀ ਰਹਿੰਦੀ ਗੱਲ, ਜਿਹੜਾ ਪਰਾਲੀ ਦਾ ਇਹਨਾਂ ਬਹਾਨਾ ਬਣਾਇਆ, ਐਤਕੀਂ ਅਸੀਂ ਪਰਾਲੀ ਨਹੀਂ ਗੀ ਸਾੜੀ, ਅੱਗ ਨਹੀਂ ਗੀ ਲਾਈ, ਤੇ ਐਤਕੀਂ ਕਣਕ ਕਿਸੇ ਦੀ ਵੀ ਨਹੀਂ ਗੀ ਹੋਈ, ਕਣਕ ਉੱਗੀ ਨਹੀਂ ਗੀ ਕਿਸੇ ਦੀ। ਜੇ ਕਿਸੇ ਦੀ ਉੱਗੀ ਆ ਤੇ ਉਹ ਸੁੰਡੀ ਖਾਈ ਜਾਂਦੀ ਆ। ਕਿਸਾਨ ਦਾ ਇਹਨਾਂ ਨੇ ਭੱਠਾ ਹੀ ਬਹਾ ਕੇ ਰੱਖਤਾ ਏ, ਕਿਸਾਨ ਦੇ ਪੱਲੇ ਕੱਖ ਨਹੀਂ ਗਾ, ਕਿਉਂਕਿ ਅਸੀਂ ਤੇ ਤਾਂਹੀਓ ਖੁਦਕੁਸ਼ੀਆਂ ਕਰਨ ਨੂੰ ਕਿਸਾਨ ਬੈਠਾ ਏ ਕਿ ਸਾਡੇ ਪੱਲੇ ਕੱਖ ਨਹੀਂ ਗਾ। ਬਾਕੀ ਰਹਿੰਦੀ ਗੱਲ, ਸਾਡਾ ਜਰਨੈਲ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਨਿਧੜਕ ਆਗੂ ਸਾਡਾ, ਇੱਕੋ ਇੱਕ ਹੀਰਾ ਸਾਡਾ ਸਿੱਖ ਕੌਮ ਦਾ, ਉਹ ਅੱਜ 18 ਦਿਨ ਹੋ ਗਏ ਆ ਮਰਨ ਵਰਤ ਤੇ ਬੈਠਾ ਵਾ। ਕਿਸੇ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ, ਨਾ ਕੇਂਦਰ ਸਰਕਾਰ ਦੇ ਮੋਦੀ ਦੇ, ਨਾ ਅਮਿਤ ਸ਼ਾਹ ਦੇ, ਨਾ ਭਗਵੰਤ ਮਾਨ ਦੇ, ਪੰਜਾਬ ਦੀ ਸਰਕਾਰ ਦੇ, ਕਿਉਂਕਿ ਅੱਜ 18 ਦਿਨ ਭੁੱਖਾ ਤਿਹਾਇਆ ਮਰਨ ਵਰਤ ਤੇ ਬੈਠਾ ਵਾ। ਇੱਕ ਉਹਦੀ ਉਮਰ 85 ਸਾਲ ਉਮਰ ਆ, ਬਜ਼ੁਰਗ ਆ, ਕਿਉਂਕਿ ਉਹਦਾ ਛੋਟਾ ਜਿਹਾ ਪੋਤਰਾ ਜਾ ਕੇ ਲਾਗੇ ਤਰਲੇ ਲੈਂਦਾ ਏ ਕਿ ਮੇਰਾ ਦਾਦੇ ਨੇ ਬਚਣਾ ਨਹੀਂ ਗਾ, ਕਿਉਂਕਿ ਜਿਹੜਾ ਅੱਜ ਅੰਨ ਨਹੀਂ ਖਾ ਰਿਹਾ 18 ਦਿਨ ਤੋਂ, ਕਿੰਨੇ ਕੁ ਦਿਨ ਉਹ ਕੱਢੂਗਾ? ਪਰ ਇਹਨਾਂ ਸਰਕਾਰਾਂ ਨੇ ਸਾਡੇ ਨਾਲ ਵਧੀਕੀ ਕੀਤੀ ਆ, ਜੋ ਕਿ 13 ਫਰਵਰੀ ਤੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਡੱਬਵਾਲੀ ਬਾਰਡਰ ਤੇ ਅਸੀਂ ਮੋਰਚੇ ਲਾ ਕੇ ਬੈਠੇ। 13 ਫਰਵਰੀ ਨੂੰ ਸਾਡੇ ਸਿਰ 'ਚ ਡਾਂਗਾਂ ਅਤੇ ਸਾਡੇ ਤੇ ਧੂਏਂ ਵਾਲੇ ਬੰਬ ਅਤੇ ਗੋਲੀਆਂ ਮਾਰ-ਮਾਰ ਕੇ ਸਾਡਾ ਜਿਹੜਾ ਸ਼ੁਭਕਰਮ ਸਿੰਘ ਆ, ਉਹ ਸ਼ਹੀਦ ਕੀਤਾ ਨੌਜਵਾਨ, ਅਤੇ ਅਨੇਕਾਂ ਹੀ ਸੈਂਕੜਿਆਂ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਅੰਦਰ ਕੈਦ ਕੀਤਾ ਵਾ, ਬੋਰੀਆਂ 'ਚ ਪਾ ਪਾ ਚੁੱਕ ਕੇ ਲੈ ਗਏ। ਸੋ ਉਸ ਦਿਨ ਤੋਂ ਮੋਰਚੇ ਲੱਗੇ ਆ, ਕਿਸੇ ਵੀ ਸਰਕਾਰ ਨੇ ਸਾਡੀ ਹਾਂ ਨਹੀਂ ਭਰੀ, ਨਾ ਕੇਂਦਰ ਸਰਕਾਰ ਨੇ, ਨਾ ਪੰਜਾਬ ਸਰਕਾਰ ਨੇ, ਕਿਉਂਕਿ ਕਿਸਾਨ ਦਾ ਵਾਲੀ ਕੋਈ ਨਹੀਂ ਗਾ। ਜਿਹੜੀ ਵੀ ਸਰਕਾਰ ਆ ਜਾਂਦੀ ਆ, ਉਹ ਵੀ ਕਿਸਾਨ ਦੇ ਉਲਟ ਆ, ਕਿਉਂਕਿ ਪਹਿਲਾਂ ਅਸੀਂ ਸਾਰੀ ਉਮਰ ਅਕਾਲੀ ਰਹੇ ਆ, ਅਕਾਲੀਆਂ ਸਾਨੂੰ ਕੁਛ ਨਹੀਂ ਦਿੱਤਾ। ਜੇ ਐਰਕੀਆਂ ਹੀ ਬਦਲਾਅ ਕੀਤਾ ਸੀ, ਬਦਲਾਅ ਲਿਆਂਦਾ ਸੀ, ਐਸਾ ਇਹਨਾਂ ਬਦਲਾਅ ਦਿੱਤਾ ਹੈ, ਕਿਉਂਕਿ ਮਣਾਂ ਮੂੰਹ ਚਿੱਟਾ ਜਿਹੜਾ ਉਹ ਪਿੰਡਾਂ 'ਚ ਵਿਕਣ ਡਿਆ ਵਾ। ਇਹਨਾਂ ਕਿਹਾ ਸੀ ਚਿੱਟਾ ਬੰਦ ਕਰ ਦਾਂਗੇ, ਘਰ ਘਰ ਦੇ ਵਿੱਚ ਚਿੱਟਾ ਹੋ ਗਿਆ ਹੈ, ਘਰ ਘਰ ਦੇ ਵਿੱਚ ਨੌਜਵਾਨ ਜਿਹੜੇ ਆ, ਉਹ ਚਿੱਟੇ ਦੇ ਟੀਕੇ ਲਾ ਲਾ ਕੇ ਤੇ ਮਰ ਰਹੇ ਆ। ਜਿੱਥੋਂ ਮਰਜ਼ੀ ਕੁਇੰਟਲਾਂ ਨਾਲ ਚਿੱਟਾ ਨਿਕਲਣ ਡਿਆ ਵਾ, ਕਿਸੇ ਨੂੰ ਇਹ ਫੜਦੇ ਨਹੀਂ ਗੇ। ਜੇ ਕੋਈ ਆਵਾਜ਼ ਚੁੱਕਦਾ ਏ ਕਿ ਚਿੱਟੇ ਬਦਲੇ ਜਾਂ ਕਿਸੇ ਸਿੱਖੀ ਬਦਲੇ ਜਾਂ ਕਿਸਾਨਾਂ ਦੀ, ਉਹਨਾਂ ਨੂੰ ਫੜ ਕੇ ਅੰਦਰ ਕਰ ਦਿੰਦੇ। ਕੋਈ ਨਿਆਂ ਨਹੀਂ ਸਾਨੂੰ ਮਿਲਦਾ, ਕੋਈ ਨਿਆਂ ਵਾਲੀ ਗੱਲ ਨਹੀਂ। ਜਿੰਨੀਆਂ ਸਾਡੇ ਨਾਲ ਮੰਗਾਂ ਇਹਨਾਂ ਮੰਨੀਆਂ ਸੀ ਮੋਦੀ ਸਰਕਾਰ ਨੇ, ਉਹ ਪੂਰੀਆਂ ਨਹੀਂ ਗੀਆਂ ਕੀਤੀਆਂ ਅਤੇ ਉਹ ਮੰਗਾਂ ਤਿਉਂ ਦੀਆਂ ਤਿਉਂ ਹਾਂ। ਨਾ ਸਾਨੂੰ MSP ਮਿਲਦੀ ਆ, ਨਾ ਸਾਨੂੰ ਰੇਟ ਮਿਲਦੇ ਆ, ਨਾ ਸਾਡੇ ਬਿਜਲੀ ਦੇ ਹੋਏ ਆ ਕਾਰਜ, ਨਾ ਸਾਨੂੰ ਆਹ ਪਰਾਲੀ ਦਾ ਜਿਹੜਾ ਕੀਤਾ ਸੀਗਾ, ਉਹ ਪਰਾਲੀ ਅਸੀਂ ਸਾੜੀ ਨਹੀਂ ਗੀ ਤੇ ਸਾਡੀਆਂ ਕਣਕਾਂ ਨਹੀਂ ਕਿ ਸਭ ਕਣਕਾਂ ਵੇਖੋ ਆ ਪਈਆਂ ਜਿਹੜੀਆਂ ਰੜੀਆਂ ਪਈਆਂ ਵਾ, ਕਿਤੇ ਵੀ ਕਣਕ ਨਹੀਂ ਗੀ ਹੈਗੀ। ਜੇ ਕੋਈ ਤੇ ਮਾੜੀ ਮੋਟੀ ਉੱਗੀ ਆ ਤੇ ਉਹ ਸੁੰਡੀ ਖਾ ਰਹੀ ਆ। ਸੋ ਇਹਨਾਂ ਸਰਕਾਰਾਂ ਦਾ, ਮੋਦੀ ਸਰਕਾਰ ਦਾ, ਮੋਦੀ ਦਾ ਅਤੇ ਭਗਵੰਤ ਮਾਨ ਦਾ ਅਸੀਂ ਆਹ ਪੁਤਲਾ ਬਣਾ ਕੇ ਸਾੜ ਰਹੇ ਹਾਂ ਅਤੇ ਅੱਜ ਰਾਤ ਨੂੰ ਸਾਰੇ ਅਸੀਂ ਭੁੱਖ ਹੜਤਾਲ ਤੇ ਹਾਂ। ਸਾਰਿਆਂ ਨੇ ਭੁੱਖ ਹੜਤਾਲ ਕੀਤੀ ਆ, ਕਿਸੇ ਨੇ ਰੋਟੀ ਨਹੀਂ ਖਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਨਗਰ ਬੱਠੇ ਭੈਣੀ ਦੀ ਸੰਗਤ ਵੱਲੋਂ ਅੱਜ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਜੋ ਕਿ 13 ਫਰਵਰੀ ਤੋਂ ਲੈ ਕੇ ਅੱਜ ਤੱਕ 10 ਮਹੀਨੇ ਹੋ ਗਏ ਆ, ਕੋਈ ਸੈਂਟਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਕਿਸਾਨ ਭਰਾਵਾਂ ਦੀ ਕਿਸੇ ਦੀ ਬਾਂਹ ਨਹੀਂ ਫੜੀ। ਜੋ ਕਿ ਜਗਜੀਤ ਸਿੰਘ ਜੀ ਡੱਲੇਵਾਲ ਅੱਜ 18ਵੇਂ ਦਿਨ 'ਚ ਮਰਨ ਵਰਤ ਤੇ ਬੈਠੇ ਆ। ਕਿਸੇ ਆਗੂ ਦਾ ਉਹਨੇ, ਕਿਸੇ ਸਰਕਾਰ ਨੇ, ਕਿਸੇ ਨੁਮਾਇੰਦੇ ਨੇ ਪਤਾ ਨਹੀਂ ਲਿਆ ਜਾ ਕੇ। ਜਿਸ ਤਰ੍ਹਾਂ ਭਗਵੰਤ ਮਾਨ ਜਦੋਂ ਇਲੈਕਸ਼ਨ ਤੋਂ ਪਹਿਲਾਂ ਡਾਂਗਾਂ ਮਾਰਦਾ, ਚੀਕਾਂ ਮਾਰਦਾ ਵੀ ਮੇਰੀ ਸਰਕਾਰ ਬਣਾ ਦਿਓ, ਪੰਜਾਬ 'ਚ ਕਿਤੇ ਧਰਨਾ ਨਹੀਂ ਲੱਗਣ ਦੇਵਾਂਗੇ। ਉਹਦੇ ਪਿੰਡ ਜਾ ਕੇ, ਸੰਗਰੂਰ ਹਲਕੇ ਦੇ ਜਾ ਕੇ ਵੇਖ ਲਓ, ਉਹਦੇ ਸੰਗਰੂਰ ਹਲਕੇ ਦੇ ਪਿੰਡ ਦੇ ਘੇਰੇ ਘੇਰੇ ਚਾਰੇ ਪਾਸੇ ਧਰਨੇ ਲੱਗੇ ਆ। ਕਿਸੇ ਕਿਸਾਨ ਭਰਾ ਨੂੰ, ਕਿਸੇ ਨੂੰ ਜਿਸ ਤਰ੍ਹਾਂ ਦਾ ਵੀ ਮੈਂ ਪਰਾਲੀ ਨਾ ਸਾੜੋ, 2500 ਦਊਂਗਾ, ਸੁੰਡੀ ਪੈਣੀ ਸ਼ੁਰੂ ਹੋ ਗਈ, ਕਿਸਾਨ ਤੇ ਮਰ ਰਹੇ ਆ। ਇਹਦੇ ਸਬੰਧ ਦੇ ਵਿੱਚ ਅੱਜ ਸਾਨੂੰ ਸਾਡੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਮੈਸੇਜ ਆਇਆ ਵੀ ਪਿੰਡ ਅੱਜ ਮੋਦੀ ਸਰਕਾਰ ਦਾ ਪੁਤਲਾ ਤੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਜਾਵੇ। ਉਹਦੇ ਸਬੰਧ ਵਿੱਚ ਸਾਰਾ ਨਗਰ ਬੱਠੇ ਭੈਣੀ ਇਕੱਠਾ ਹੋ ਕੇ ਅੱਜ ਮੋਦੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਸਾੜਨ ਲੱਗੇ ਆ। ਇੰਨੀਆਂ ਕੁ ਕੀਮਤੀ ਗੱਲਾਂ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਾਓ ਅੱਗ। ਕਿਹਨੂੰ ਲਾਵਾਂ ਪਹਿਲੋਂ?
ਪਹਿਲਾਂ ਮੋਦੀ ਨੂੰ ਲਾ ਲਾ।
ਦੋਵਾਂ ਦੀਆਂ ਬਾਹਾਂ ਸਾੜ ਪਹਿਲਾਂ। ਨਹੀਂ, ਥੱਲਿਓਂ ਲਾਵਾਂਗੇ ਹੁਣ।
ਲੱਤਾਂ ਤੋਂ ਲਾ, ਲੱਤਾਂ ਤੋਂ।
ਹਾਂ।
ਬਾਬਾ ਨਾਅਰੇ ਲਾ ਦੇ ਦੋ ਤਿੰਨ।
ਮੋਦੀ ਸਰਕਾਰ, ਮੋਦੀ ਸਰਕਾਰ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੋਦੀ ਕਿਹੜਾ ਮਰ ਗਿਆ? ਮੋਦੀ ਮਰ ਗਿਆ, ਹਾਏ। ਮੋਦੀ ਮਰ ਗਿਆ, ਹਾਏ ਹਾਏ। ਭਗਵੰਤ ਮਾਨ ਮਰ ਗਿਆ, ਹਾਏ ਹਾਏ।
ਇਹ ਕੀ ਹੋਇਆ?
ਮੋਦੀ ਮੋਇਆ।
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 ਭਗਵੰਤ ਮਾਨ ਨਚਾਰ ਮਰ ਗਿਆ।
ਹਾਏ ਹਾਏ।
ਮਰ ਗਿਆ। ਪੁਤਲੇ ਵਿੱਚ ਹੀ
ਬਣ ਗਈ ਆ।
ਬਸ ਕੇ।
ਆ ਫੌਜ ਵੀ ਨਾਲ ਆਇਆ।